ਪਾਉਣ ਦੇ ਵਾਧਾ ਹੱਥ ਗੋਲਡਨ ਬੁਆਏ, ਗੋਲਡਨ ਬੁਆਏ ਅੱਗੇ ਵਾਲਾ ਜੱਗਰਾ ਕਰਨ ਦੀ ਕੋਸ਼ਿਸ਼ ਕਰਦਾ ਹੋਇਆ ਤੇ ਸਫਲਤਾ ਸ਼ਰਾਰੀ ਦੇ ਕਦਮ ਚੁੰਮਦੇ ਹੋਏ ਆਹ ਦੇ ਬਾਗੜੀਆਂ ਦੇ ਵਿੱਚ ਰਿਕਾਰਡ ਪੈਦਾ ਕੀਤੇ ਨੇ।
ਉਹ ਆ ਗਿਆ ਹੈ, ਨਹੀਂ ਮੁੜਿਆ।
ਦਵਰਜੀ ਵਾਲਾ ਮੁੜਿਆ ਨਹੀਂ ਨਾ, ਦਵਰਜੀ ਵਾਲਾ ਬੁਲਟ ਦੀ ਰੇਡ ਆ ਗਈ ਮਿੱਤਰੋ, ਦੇਖੀ ਪੜਾਕਾ ਪਾਊ।
ਓਏ
ਹੀਰਾ ਵਾਲੀ ਮੋਟਰ ਲੋਕੀ ਹੁਣ ਤੁਮ ਨੂੰ ਕਹਿੰਦੇ ਮਿੱਤਰਾਂ ਦਾ ਕੱਪ ਦੇ ਉੱਤੇ ਅੱਜ ਵੇਖ ਲੈ ਕਿਰੇ ਪੈਂਦੇ ਆ ਸਰੂਪਾ ਵਾਲਾ ਨੌਜਵਾਨ ਕੋਸ਼ਿਸ਼ ਕਰਦਾ
ਬਾਲਾ ਦਲੇਰ ਆ ਪਤੰਦਰ। ਨਹੀਂ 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 ਨਹੀਂ,
ਇਸ ਚੀਜ਼ ਦਾ ਬੱਲੇ ਬੱਲੇ ਦੋ ਖਿਡਾਰੀਆਂ ਦੇ ਦਰਮਿਆਨ ਚੱਲਦਾ ਮੁਕਾਬਲਾ ਤੇ ਕਪੂਰਥਲੇ ਬੁਲਟ ਦਾ ਪੁਆਇੰਟ
ਹੋ ਗਿਆ ਸਿਰਾ ਯਾਰ ਸਿਰਾ। ਅੱਜ ਰੰਗ ਕਰਾਈ ਫਿਰਦਾ ਨੂੰ।
ਹਾਂ,
ਕਿਹੜੀ ਉਹ ਕੁਰਸੀ ਵਾਲੀ? ਨਹੀਂ ਬਹਿ ਨਹੀਂ ਦੇਣਾ ਉਹ
ਉਹ ਕੰਟੇਨਰ ਵਾਲੀ ਕਹਿੰਦਾ।
ਖੇਡ ਰਿਹਾ ਦੋ
ਮਗਰ ਨਹੀਂ।
ਹਾਂ,
ਆ ਵੀ ਠੀਕ ਆ,
ਇਸ ਵੇਲੇ ਪੂਰੀ ਬਿਆਸ ਦੇ
ਆ ਮਾੜੀ ਆ,
ਪੂਰੀ ਵਧੀਆ।
ਇਲਾਕੇ ਦਾ ਖਿਡਾਰੀ, ਇਸ ਵੇਲੇ ਬਾਬੇ ਬਕਾਲੇ ਦੇ ਇਲਾਕੇ ਦਾ ਖਿਡਾਰੀ ਆਓ ਘਰਾਂ ਦੇ ਵਿੱਚੋਂ ਵੇਖਣਾ ਵੀ ਦੋ
ਸਾਰਾ ਕੁਝ ਦੀਂਦਾ ਵਾ। ਪਤਾ ਕੀ ਆ, ਕਮਾਲਪੁਰ ਵਾਲੇ ਨੇ ਸੈਟਅਪ ਨਹੀਂ ਸੀ ਕਰਿਆ, ਇੱਥੇ ਬੰਦਾ ਖੜਾ ਨਹੀਂ ਹੋ ਸਕਦਾ।
ਹਾਂ,
ਕੋਸ਼ਿਸ਼ ਤੇ ਨੰਬਰ ਜਿਹੜਾ ਹੈ ਛੰਨਾ ਵਾਲਾ ਪੂਰੀ
ਜੇ ਖੜਾ ਹੋਊਗਾ ਸਿਰ ਥੱਲੇ ਆ।
ਗੱਲ ਤਾਂ ਤੇਰੀ ਸਹੀ ਆ ਬਈ।
ਟੱਕਰ ਹੀ ਆ, ਸੱਤ ਸੱਤ ਹੀ ਆ, ਟੱਕਰ ਹੀ ਆ ਉਹਦੇ।
ਗੱਲ ਕੰਮ ਕਰਨ ਦਾ ਵੀ ਤਰੀਕਾ ਹੁੰਦਾ, ਸਮਾਨ ਚਾਹੇ ਥੋੜਾ ਹੋਵੇ।
ਕੰਡਾ ਵੀ ਨਹੀਂ ਚੁੱਭਦਾ ਕਠੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਲਿਖਾਰੀ ਆਪੋ ਆਪਣੇ ਅੰਦਾਜ਼ ਨਾਲ ਗੱਲ ਕਰਦੇ ਨੇ, ਬੁਲਾਰੇ ਆਪੋ ਆਪਣੇ ਅੰਦਾਜ਼ ਨਾਲ ਬਾਲ ਪਾਉਂਦੇ ਨੇ। ਆਹ ਸੈਦੋ ਵਾਲੀਆ ਫਿਰ ਦੇਖਣ ਦੇ ਪਾਸੇ ਪੁਆਇੰਟ ਆਸਟ੍ਰੇਲੀਆ ਦੀ ਟੀਮ ਦੇ ਵਾਸਤੇ ਜੁੜਦੇ ਵਿੱਚ ਕੰਮ ਹੁੰਦਾ ਹੋਇਆ। ਅਗਲੀ ਕਬੱਡੀ ਸ਼ੰਕਰ ਜਹਾਜ਼ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਵਧੀਆ ਸ਼ੁਰੂਆਤ ਹੋਈ, ਫਸਟ ਇੰਪ੍ਰੈਸ਼ਨ ਇਨ ਦਾ ਲਾਸਟ
ਨਹੀਂ ਆ ਕਰ ਦੂ
ਬਹਿ ਜਾਣਾ ਆਪਾਂ ਉਰੇ ਬੈਠੇ ਜਾਣਾ।
ਪਹਿਲਾ ਪ੍ਰਭਾਵ ਆਖਰੀ ਹੁੰਦਾ ਹੈ, ਜਿਹਦੀ ਸ਼ੁਰੂ ਸ਼ੁਰੂਆਤ ਮਾੜੀ ਤੇ ਅਖੀਰ ਕੀ ਕਰੇ, ਪਰ ਸ਼ੁਰੂਆਤ ਵਧੀਆ, ਅਖੀਰ ਤੱਕ ਵੀ ਵਧੀਆ ਗੱਲਾਂ ਹੋਣਗੀਆਂ। ਆ ਗੁਰਦਾਸਪੁਰੀ ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਵਿੱਚ ਬੱਲੇ ਬੱਲੇ ਕਰਦਾ ਸ਼ੰਕਰ। ਆ ਸ਼ੰਕਰ ਦੇਖ ਲੈ ਸੱਜੇ ਖੱਬੇ ਸੱਜੇ ਖੱਬੇ ਹੁੰਦਾ ਹੈ, ਪੁਆਇੰਟ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਕਿਹਦੇ ਹਿੱਸੇ ਆਊਗੀ, ਹੁਣ ਦੇਖ ਲੈ ਸਮਾਂ ਫੈਸਲਾ ਕਰੇਗਾ। ਪੂਰੀ ਦੀ ਰੇਡ ਉਹਦੇ ਲਈ ਇਹਦਾ ਲਗਭਗ ਹੈ ਰੁਪਿੰਦਰ ਗੁਰਦੀਪ ਸਿੰਘ ਭੂਰੀ ਛੰਨਾ ਵਾਲਾ ਥੱਪੇ ਥੱਪੇ ਦੇ ਪੱਟ ਨੇ। ਆਹ ਪਹਿਲਾਂ ਦੱਸਿਆ ਗਿਆ ਵੀ ਤਿੰਨ ਸੀਜ਼ਨਾਂ ਦਾ ਬੈਸਟ ਬਣਿਆ ਛੰਨਾ ਵਾਲਾ ਭੂਰੀ। ਇਸ ਵੇਲੇ ਮੇਰੇ ਮਿੱਤਰੋ ਪਾਉਣਾ ਹੋਇਆ ਰੇਡ ਚਾਰਾਂ ਜੱਫੇ ਦੇ ਵਿੱਚ ਹੁਣ ਕੌਣ ਕਰੂ ਕਮਾਲ? ਬਿੰਦੂ ਦਾ ਵੀ ਵਾਹਿਗੁਰੂ ਆਸਟ੍ਰੇਲੀਆ ਤੋਂ ਪੈਂਦਾ ਹੈ। ਆਹ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਇਸ ਵੇਲੇ ਮੇਰੇ ਵੀਰੋ ਰੇਡਰ ਦਾ ਗੁਰਲਾਲ, ਗੁਰਲਾਲ ਗੁਰਾਂ ਦਾ ਲਾਲ, ਮਾਈ ਦਾ ਲਾਲ, ਕਬੱਡੀ ਦਾ ਲਾਲ।
ਆਹ ਚੱਲ ਗਿਆ ਏ।
ਇਸ ਲਈ ਗੁਰਲਾਲ ਹੋਰ ਪਿੰਡ ਵਾਲਾ ਆਪਣੀ ਟੀਮ ਲਈ ਲੱਖਾਂ ਦੇ ਪੁਆਇੰਟ ਦਾ ਵਾਅਦਾ ਕਰ ਗਿਆ। ਬਈ ਦਰਸ਼ਕ ਵੀਰੋ, ਜੇ ਸਾਰਾ ਕੁਝ ਕਲੀਨ ਕਬੱਡੀ ਦੇਖ ਰਹੇ ਆ ਤਾਂ ਇੱਕ ਵਾਰੀ ਪ੍ਰਬੰਧਕਾਂ ਦੇ ਨਾਮ ਤਾੜੀਆਂ ਜ਼ੋਰਦਾਰ ਮਾਰ ਦਿਓ। ਆਹ ਚਵਾਰੇ ਵਾਲੇ ਮੈਨੂੰ ਲੱਗਦਾ ਵੀ ਸਾਰਿਆਂ ਤੋਂ ਵੱਧ ਸਵਾਦ ਲੈ ਜਾਣਗੇ। ਉਸਤਾਦ ਜੀ, ਸਾਡੇ ਇਲਾਕੇ ਤੋਂ ਨਾ ਲੋਕ ਗੱਡੀਆਂ ਕਰਾ ਕਰਾ ਕੇ ਪੁੱਜੇ ਹੋਏ ਐ, ਹਰਿਆਣਾ ਤੋਂ ਵੀ ਪੁੱਜੇ ਨੇ। ਆਹ ਰਾਜਸਥਾਨ ਤੱਕ, ਐਨ ਗੱਲ ਕਹਿੰਦੇ ਜੰਮੂ ਐਂਡ ਕਸ਼ਮੀਰ ਤੱਕ ਹੋ ਰਹੀ ਹੈ ਕਬੱਡੀ ਦੇ ਦੀਵਾਨੇ।
ਉਹ ਬੈਠੇ ਆ ਹਰਿਆਣੇ ਵਾਲੇ, ਆ ਬੈਠੇ ਆ।
ਆਓ ਲਾਈਵ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਰੰਗ ਬਦਲਣਗੇ। ਲਓ ਅੱਜ ਦੇਖਾਂਗੇ ਵੀ ਗਿਣਤੀ ਕਿੰਨੀ ਹੋ ਜਾਣੀ ਆ। ਲਓ ਇੱਕ ਪਾਸੇ ਟਾਰਜਨ, ਇੱਥੇ ਆ ਕੇ ਦੋ ਵਾਰੀ ਬਾਲ ਖਾ ਗਿਆ ਬੱਗਿਆਂ ਵਾਲਿਆ। ਇਹ ਵੀ ਥੋੜਾ ਜਿਹਾ ਜਿਵੇਂ ਕਹਿੰਦੇ ਵੀ ਸਟੱਡੀ ਕਰਨੀ ਪੈਣੀ ਹੈ, ਜੇ ਇੱਥੇ ਥੋੜੀ ਜਿਹੀ ਧਰਨ ਲੈ ਜਾਵੇ ਤੇ ਗੱਲ ਹੋਰ ਵਧੀਆ ਬਣ ਜਾਵੇ। ਆਓ ਜੀ ਕਰੀਏ ਗੱਲ ਨਿੱਕਾ ਨੰਦੋਰ ਵਾਲਾ, ਨੰਦੋਰ ਵਾਲਾ, ਨੰਦੋਰ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖਿਡਾਰੀ ਮਾਨਕੀ ਵਾਲਾ ਆ ਗੁਰਪ੍ਰੀਤ ਸਿੰਘ ਸਮਰਾਲੇ ਦੇ ਏਰੀਏ ਦਾ ਆਹ ਇਸ ਸਮੇਂ ਸ਼ਾਨਦਾਰ ਕੋਸ਼ਿਸ਼। ਅਗਲੀ ਕਬੱਡੀ ਦੇਖਣ ਤੇ ਬੁਲਟ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਹੈ ਕਿ ਕੱਪੜੇ ਲਾ ਕੇ ਵਿੱਚ ਮੈਦਾਨੇ ਸ਼ੂਕਦੇ ਹੀਰੇ ਪਾਉਂਦੇ, ਆਹ ਚਮਕਦੇ ਵੱਡੇ ਮੁੰਡੇ ਯਾਰੋ ਬੱਦਲ ਗੀਤ ਨੇ ਗਾਉਂਦੇ। ਖਿਡਾਰੀ ਖੇਡ ਕਬੱਡੀ ਦੇ ਪੂਰਾ ਹੁਨਰ ਵਿਖਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ, ਵੱਖ ਵੱਖ ਸਟਾਈਲ ਦੇ ਖੇਡਦੇ ਕਬੱਡੀ ਦੇ ਖਿਡਾਰੀ ਤੇ ਚੰਗੀ ਕੋਸ਼ਿਸ਼ ਕਰਦਾ ਹੋਇਆ ਮਨਿੰਦਰ ਸਿੰਘ ਨਾਮ ਹੈ।
ਦੋਨਾਂ ਦੇ ਚੱਲਦਾ ਇੱਧਰ ਫੇਸਬੁੱਕ ਤੇ ਵੀ, YouTube ਤੇ ਵੀ।
ਬਸ ਠੀਕ ਆ ਲੱਕੀ, ਘੈਂਟ ਆ, ਉਹ ਵੀ ਪੂਰਾ ਵਧੀਆ ਚੱਲਦਾ।
ਬਾਈ ਸੀਟ ਮਿਲੀ ਪੂਰੀ ਇੱਕ ਨੰਬਰ।
ਵਾਸਤੇ ਤਿਆਰ ਬਰ ਤਿਆਰ ਹੈ।
ਟੱਕ ਦੇ ਤੇ ਮਗਰ ਲਾਈ ਕਾਲੇ ਦੇ ਆ ਦੇ ਪਿੱਛੇ ਕਰਕੇ।
ਰੇਡ ਪਾਉਣ ਦੇ ਵਾਸਤੇ ਜਿਗਰਾ ਵੱਡਾ ਚਾਹੀਦਾ ਹੈ।
ਨਹੀਂ ਨਹੀਂ, ਵਧੀਆ ਸੀਟ ਆ, ਵਧੀਆ ਸੀਟ ਆ।
ਹੈ ਪ੍ਰਬੰਧ ਪੂਰਾ ਘੈਂਟ।
ਤੈਨੂੰ ਮੈਂ ਕੀ ਕਿਹਾ ਸੀ?
ਪਹਿਲੇ ਮੈਚ ਦੀ ਆ ਦੂਸਰੇ ਪਾਸੇ ਹੁਣ ਵੇਖਦੇ ਵੀ ਚੰਡੀ ਵਾਲਾ ਜੱਗਾ ਕੋਸ਼ਿਸ਼ ਕਰਦਾ ਗੋਲਡਨ ਬॉय ਮੈਦਾਨ ਦੇ ਵਿੱਚ ਬੱਲੇ ਬੱਲੇ
ਆ ਘੱਸਣ ਵਾਲਾ ਹੀ ਬਹੁਤ ਕੈੜਾ ਹਨਾ।
ਹਾਂ ਹਾਂ,
ਕੋਈ ਗੋਲਡਨ ਆਖਦਾ ਹੈ,
ਥੋੜਾ ਜਿਹਾ ਬੈਸਟਾਂ ਬੂਸਟਾਂ ਨੂੰ ਘੱਟ ਖੇਡਦੇ ਆ, ਪਰ ਵਧੀਆ ਵਾ,
ਇਹਦੇ ਕਜ਼ਨ
ਵਧੀਆ ਵਾ।
ਗਰੀਬ ਘਰੋਂ ਆ ਮੁੰਡਾ ਪੂਰੇ।
ਰੁਪਿੰਦਰ ਜਲਾਲ ਨੇ ਕਲਾਈ, ਉਹਦੇ ਵੀ ਰਿਕਾਰਡ ਬੋਲਦੇ ਨੇ, ਵੱਖ ਵੱਖ ਖਿਡਾਰੀਆਂ ਦੇ ਰਿਕਾਰਡ ਬੋਲਦੇ ਨੇ।
ਘਾਸ ਵਾਲਾ ਯੋਧਾ ਨਾ।
ਆਹ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਸੈਦੋ ਵਾਲੀ, ਸੈਦੋ ਵਾਲੀਆ, ਸੈਦੋ ਵਾਲੀਆ। ਕਬੱਡੀ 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 ਕਬੱਡੀ।
ਸਿਰਾ ਬਈ ਰੁਪਿੰਦਰ ਵੀ ਸਿਰਾ।
ਕਬੱਡੀ ਦੇ ਰੰਗ ਦੇ ਵਿੱਚ ਕਾਲਿਆ ਵੇਖ ਬਾਗੜੀਆਂ ਰੰਗਿਆ ਪਿਆ, ਸ਼ਦਾਈਆਂ ਤੂੰ ਖੇਡ ਕਬੱਡੀ ਦਾ, ਤੂੰ ਆਸ਼ਿਕ ਹੈ ਖੇਡ ਕਬੱਡੀ ਦਾ,
ਕਿੱਥੇ ਕਾਲਾ ਹੋ
ਉਹ ਕਾਲਾ ਉਹ ਆ
ਤੇ ਇਹ ਤੇਰਾ
ਫਿਰਦਾ ਕਾਲਾ
ਉਹ ਆ ਗਿਆ।
ਪਿਆਰ ਹੈ ਜਿਹੜਾ ਖੇਡ ਕਬੱਡੀ ਦੇ ਪ੍ਰਤੀ, ਉਹ
ਕਿੱਥੇ ਆ?
ਹੋਰ।
ਤੈਨੂੰ ਬੈਕਅਪ ਮਿਲ ਰਿਹਾ ਸੋਹਣਿਆ।
ਹਾਂ,
ਕੋਈ ਵੀ ਜਿਵੇਂ ਕਹਿੰਦਾ ਨਾ ਵੀ ਕੋਈ ਵੀ ਚੀਜ਼ ਆਪਾਂ ਸਮਾਜ ਨੂੰ ਦਿੰਦੇ ਆ, ਚਾਹੇ ਨਫ਼ਰਤ ਦਈਏ ਤੇ ਨਫ਼ਰਤ ਮਿਲਣੀ ਹੈ, ਆਓ ਜੇ ਪਿਆਰ ਦਈਏ ਤੇ ਪਿਆਰ ਮਿਲਣਾ ਹੈ।
ਉਹ ਗਲਤ ਪੇਜ ਤੇ ਹੋਇਆ ਫਿਰਦਾ।
ਤੂੰ ਖੇਡ ਕਬੱਡੀ ਨੂੰ ਮਨਾ ਮੋਹੀ ਪਿਆਰ ਕੀਤਾ ਹੈ।
ਦੋ ਪੇਜ ਆ।
ਅੱਜ ਵੇਖ ਤੇਰੇ ਨਗਰ ਦੇ ਵਿੱਚ ਤੇਰੇ ਭਰਾਵਾਂ ਦੇ ਸਹਿਯੋਗ ਦੇ ਨਾਲ ਸੋਹਣਿਆ ਪਹਿਲਾ ਵਰਲਡ ਕੱਪ ਖੇਡਿਆ ਜਾ ਰਿਹਾ ਹੈ। ਬਈ ਇੱਕ ਵਾਰੀ ਕਾਲੇ ਬਾਗੜੀਆਂ ਦੀ ਤਾੜੀਆਂ ਬਣਦੀਆਂ ਕਿ ਨਹੀਂ ਫਿਰ? ਦੇਖ ਸੰਗਤ ਤੈਨੂੰ ਪਿਆਰ ਦੇ ਰਹੀ ਹੈ। ਮੈਂ ਪਹਿਲਾਂ ਗੱਲ ਕੀਤੀ ਸੀ, ਇੱਕ
ਪੱਧਰੀ ਵਾਲਾ ਵੀ ਆ ਗਿਆ,
ਆ ਸੱਤੂ ਦਾ ਆਪਰੇਸ਼ਨ ਹੋਇਆ ਢਿੱਡ ਦਾ, ਦੇਖੀ ਕਿੱਡਾ ਟਾਕਾ ਢਿੱਡ ਦੇ ਉੱਤੇ।
ਤੇ ਇੱਕ ਗਿਆਰਾਂ ਹੁੰਦੇ ਆ। ਆਹ ਕੋਈ ਸਮਾਂ ਸੀ ਅਜੈਬ ਸਿੰਘ ਕੋਸਲ ਜਦੋਂ ਇਹਨਾਂ ਖੇਡ ਮੈਦਾਨਾਂ ਦੇ
ਪੱਧਰੀ ਵਾਲਾ ਆ ਗਿਆ ਹੁਣ ਖੱਟਾ ਪੱਟ
ਕਿੱਥੇ ਆ ਗਿਆ ਪੱਧਰੀ ਵਾਲਾ?
ਵਿੱਚ ਖਿਡਾਉਂਦੇ ਰਹੇ
ਆ ਦੇ
ਹਾਂ ਆ ਗਿਆ ਪੱਧਰੀ ਵਾਲਾ, ਕਰੂ ਪੱਧਰ।
ਔਰ ਉਹ ਇੱਕ ਸਨ, ਔਰ ਫਿਰ ਜਦੋਂ ਤੂੰ ਉਹਨਾਂ ਦੀ ਛਤਰ ਛਾਇਆ ਹੇਠ ਆਇਆ, ਗਿਆਰਾਂ ਬਣ
ਉਹ ਦੇਖੀ ਤਾਂ ਸਹੀ।
ਭੈਣ ਤੇਰਾ ਪੁੱਤਰ ਨਹੀਂ ਛੱਡ ਜਾਣਾ ਸ਼ੀਲ ਸ਼ੀਲ ਉਧਰ ਪਾਣਾ ਪੈਣਾ।
ਗਏ। ਅੱਜ ਦੇਖਣਾ ਗਿਆਰਾਂ ਫਰਵਰੀ ਦੋ ਹਜ਼ਾਰ ਛੱਬੀ ਦਾ ਦਿਨ ਜਿਹੜਾ ਇਤਿਹਾਸਕ ਦਿਨ ਆ, ਔਰ ਜਿੱਥੇ ਅੱਜ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਦਿਹਾੜਾ ਹੈ, ਔਰ ਉੱਥੇ ਅੱਜ ਕਬੱਡੀ ਦੇ ਜ਼ਰੀਏ,
ਮੇਰੀ ਗੱਲ ਤਾਂ ਹੁਣ ਦੇਖਿਆ ਸੱਤੂ ਦੇ ਇੱਥੇ ਕਿੰਨਾ ਟੱਕ ਲੱਗਿਆ ਢਿੱਡ ਦੇ ਵਿਚਾਲੇ।
ਬਹਿ ਜਾਓ।
ਇਸ ਵਰਲਡ ਕੱਪ ਦੇ ਜ਼ਰੀਏ
ਬਹਿ ਜਾ।
ਹੋਰ ਯਾਰ ਬਹਿ ਜਾ ਬਹਿ ਜਾ।
ਕਪੂਰਥਲੇ ਦੀ ਗੱਲ ਪੂਰੇ ਵਰਲਡ ਦੇ ਵਿੱਚ ਹੋ ਰਹੀ ਹੈ, ਖੇਡ ਕਬੱਡੀ ਦੀ ਗੱਲ ਪੂਰੇ ਵਰਲਡ ਦੇ ਵਿੱਚ ਹੋ ਰਹੀ ਹੈ, ਤੇ ਬਾਗੜੀਆਂ ਦੀ ਗੱਲ ਕਾਲਿਆ ਉਹ ਨੌਜਵਾਨਾਂ ਤੁਹਾਡੇ ਪਿਆਰ ਕਰਕੇ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ।
ਨਹੀਂ ਮੈਂ ਨਹੀਂ ਵੀਰੇ, ਮੈਂ ਅੱਜ ਮੈਨੂੰ ਮੈਚ ਕਰਨ ਜਾਣੇ ਆ। ਨਹੀਂ ਬਾਈ ਸ਼ੀਲੂ ਦੇ ਦਰਸ਼ਨ ਹੋ ਗਏ ਅੱਜ ਪਹਿਲੇ
ਆਓ ਲਾਈਏ ਜੈਕਾਰਾ ਬੋਲੇ
ਵੀਡੀਓ ਬਣਾਣੀ ਭੈਣ ਦੇ ਵੀ ਮਰੇ।
ਹੋਰ ਕੀ।
ਸਤਿ ਸ੍ਰੀ ਅਕਾਲ।
ਜੋ ਵੀ ਸ਼ਾਮਾਂ ਨੇ ਸਾਰੇ ਪ੍ਰਮੋਟਰਾਂ, ਸਪੋਰਟਰਾਂ ਲਈ, ਪ੍ਰਬੰਧਕਾਂ ਦੇ ਵਾਸਤੇ ਬਹੁਤ ਵਧੀਆ ਅੰਦਾਜ਼ ਦੇ ਵਿੱਚ।